ਸਿਵਲ ਹਸਪਤਾਲ ਫਗਵਾੜਾ ਦੀ ਬਲੱਡ ਬੈਂਕ ਵਿਖੇ ਪਾਈਆਂ ਗਈਆਂ ਕਮੀਆਂ ਦੇ ਚੱਲਦਿਆਂ ਇਸ ਨੂੰ ਬੰਦ ਕਰ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਲੋਕਾਂ ਨੂੰ ਇਸ ਬਲੱਡ ਬੈਂਕ ਦੇ ਬੰਦ ਹੋਣ ਨਾਲ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਲੋਕਾਂ ਦੀ ਇਸ ਸਮੱਸਿਆ ਨੂੰ ਦੇਖਦੇ ਹੋਏ ਹੀ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਟੀਮ ਵੱਲੋਂ ਬਲੱਡ ਬੈਂਕ ਦਾ ਦੌਰਾ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਬੌਬੀ ਗੁਲਾਟੀ ਨੇ ਦੱਸਿਆ ਕਿ ਜੋ ਬਲੱਡ ਬੈਂਕ ਦੀ ਸਮੱਸਿਆ ਆ ਰਹੀ ਸੀ, ਉਸ ਦਾ ਹੱਲ ਕਰ ਦਿੱਤਾ ਗਿਆ ਹੈ ਤੇ ਬਲੱਡ ਬੈਂਕ ਦੀ ਬਿਲਡਿੰਗ ਦਾ ਨਵੀਨੀਕਰਨ ਜਲਦ ਹੀ ਸ਼ੁਰੂ ਕੀਤਾ ਜਾਵੇਗਾ, ਜੋ ਕਿ ਤਿੰਨ ਮਹੀਨੇ ਵਿੱਚ ਪੂਰਾ ਮੁਕੰਮਲ ਹੋਵੇਗਾ। ਇੱਥੇ ਦੱਸ ਦਈਏ ਕਿ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਵੱਲੋਂ ਬਲੱਡ ਬੈਂਕ ਵਿਖੇ ਪਾਈਆਂ ਗਈਆਂ ਖਾਮੀਆਂ ਨੂੰ ਉਜਾਗਰ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਬਲੱਡ ਬੈਂਕ ਨੂੰ ਬੰਦ ਕੀਤਾ ਗਿਆ ਸੀ।
ਫਗਵਾੜਾ ਦੇ ਸਿਵਲ ਹਸਪਤਾਲ 'ਚ ਕੁਝ ਇਨ- ਅ, ਜਿਹੜਾ ਕੁਝ ਇਨਫਰਾਸਟ੍ਰਕਚਰ ਦੀਆਂ ਪ੍ਰੋਬਲਮ ਸੀਗੀਆਂ, ਕੁਝ ਇਹਦੇ 'ਚ ਮਸ਼ੀਨਸ ਦੀ ਰਿਪੇਅਰ ਦੀਆਂ ਪ੍ਰੋਬਲਮ ਸੀਗੀਆਂ ਤੇ ਉਹ ਰਿਜ਼ੋਲਵ ਕਰ ਲਈਆਂ। ਮਤਲਬ ਅ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਚੋਂ ਵੀ ਐਸ ਸੀ ਸਰ ਤੇ ਆਪਣਾ ਐਕਸੀਅਨ ਸਰ ਤੇ ਇੰਜੀਨੀਅਰ ਆਏ ਹੈ ਤੇ ਮੈਂ ਅ, ਪੰਜਾਬ ਸਟੇਟ ਬਲੱਡ ਟ੍ਰਾਂਸਫਿਊਜ਼ਨ ਕੌਂਸਲ ਵੱਲੋਂ ਆਇਆ ਤੇ ਆਲਰੇਡੀ ਸਾਰਾ ਬਜਟ ਇੱਥੇ ਵਾਸਤੇ ਰਿਲੀਜ਼ ਕੀਤਾ ਹੋਇਆ ਸੀ। ਸਿਰਫ ਉਹਦਾ ਲੇਆਊਟ ਜਾਂ ਮੈਪ ਦੀ ਥੋੜੀ ਕੰਸੈਂਸਸ ਹੋਣ ਦੀ ਜ਼ਰੂਰਤ ਸੀ ਕਿ ਕਿੱਥੇ ਰਿਕ੍ਰੀਏਸ਼ਨ ਰੂਮ, ਕਿੱਥੇ ਆਪਣਾ ਬਣਾਉਣਾ ਰਿਫਰੈਸ਼ਮੈਂਟ ਰੂਮ, ਕਿੱਥੇ ਡਾਕਟਰਸ ਰੂਮ। ਤੇ ਉਹ ਅੱਜ ਬੈਠ ਕੇ ਸਾਰਿਆਂ ਦੇ ਕੰਸੈਂਸਸ ਨਾਲ ਐਗਜ਼ੈਕਟ ਲੇਆਊਟ ਵਗੈਰਾ ਅਸੀਂ ਡਿਸਾਈਡ ਕਰ ਲਈ ਹੈ। ਇਕਵਿਪਮੈਂਟ ਜਿਹੜੇ ਜਿਹੜੇ ਇਹਨਾਂ ਦੇ ਅਕੋਰਡਿੰਗਲੀ ਇਹਨਾਂ ਨੂੰ ਨਵੇਂ ਚਾਹੀਦੇ ਆ, ਉਹ ਵੀ ਅਸੀਂ ਐਜ਼ ਅਰਲੀ ਐਜ਼ ਪੋਸੀਬਲ ਇੱਥੇ ਸਪਲਾਈ ਕਰ ਦਾਂਗੇ ਤੇ ਜਿਹੜੇ ਕੁਝ ਇਹਨਾਂ ਨੂੰ ਲੱਗਦਾ ਕਿ ਅ, ਹੋਰ ਮਤਲਬ ਥੋੜਾ ਹੋਰ ਉਹਨਾਂ ਦੀ ਅਪਗ੍ਰੇਡੇਸ਼ਨ ਦੀ ਲੋੜ ਹੈ, ਉਹ ਵੀ ਇੱਥੇ ਸਪਲਾਈ ਹੋ ਜਾਣਗੇ।
ਪਿਛਲੇ ਕਾਫੀ ਲੰਬੇ ਸਮੇਂ ਤੇ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਬਲੱਡ ਦੀ, ਤੇ ਇਹਦੇ ਲਈ ਆਪਾਂ ਤਤਕਾਲ ਲਈ ਕੀ ਕੀਤਾ?
ਬਲੱਡ ਦੀ ਐਜ਼ ਸੱਚ ਪ੍ਰੋਬਲਮ ਨਹੀਂ ਆ ਰਹੀ, ਕਿਉਂਕਿ ਜਿਹੜੇ ਡਿਫਰੈਂਟ ਐਨਜੀਓਜ਼ ਹੈ, ਪ੍ਰੋਪਰ ਕੈਂਪਸ ਵਗੈਰਾ ਲਗਾ ਰਹੇ ਹੈ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਹੁਣ ਜਦੋਂ ਆ ਇਨਫਰਾਸਟ੍ਰਕਚਰ ਪੂਰਾ ਹੋ ਜਾਏਗਾ, ਐਚ ਆਰ ਪੂਰਾ ਹੋ ਜਾਏਗਾ, ਜਿਹੜਾ ਬਲੱਡ ਹੈ ਉਹ ਤਾਂ ਫ੍ਰੀ ਮਿਲੇਗਾ। ਸਗੋਂ ਇੱਥੇ ਤਾਂ ਤੁਹਾਡੇ ਬਲੱਡ ਕੰਪੋਨੈਂਟ ਸੈਪਰੇਸ਼ਨ ਯੂਨਿਟ ਹੈਗੇ ਆ ਤੇ ਬਲੱਡ ਕੰਪੋਨੈਂਟਸ ਵੀ ਸੈਪਰੇਟਡ ਇੱਥੇ ਮਿਲਦੇ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਸਿਰਫ ਹੁਣ ਉਹ ਬਲੱਡ ਦੇ ਇਹਨਾਂ ਨੂੰ ਪ੍ਰੋਬਲਮ ਆ ਰਹੀ ਸੀ ਕਿ ਇਨਫਰਾਸਟ੍ਰਕਚਰ ਕਿਹੜਾ ਰੂਮ ਕਿੱਥੇ ਹੋਣਾ ਚਾਹੀਦਾ, ਕਿਹੜਾ ਰੂਮ ਕਿੱਥੇ ਹੋਣਾ ਚਾਹੀਦਾ। ਉਹਦੇ ਵਾਸਤੇ ਬਜਟ ਅਪਰੂਵਡ ਹੋਇਆ ਹੋਇਆ ਹੈ, ਕੰਟਰੈਕਟ ਹੋਇਆ ਹੋਇਆ ਹੈ। ਸਿਰਫ ਸਾਰਿਆਂ ਨੇ ਮਿਲ ਕੇ ਸਿਰਫ ਇਹ ਦੇਖਣਾ ਸੀ ਕਿ ਰੂਮਸ ਦੀ ਕਿਵੇਂ ਉਸ ਏਰੀਆ 'ਚ ਪ੍ਰੋਪਰ ਐਡਜਸਟਮੈਂਟ ਹੋ ਸਕੇ। ਅ ਫਿਲਹਾਲ ਉਹ ਜਿਹੜਾ ਇਨਸਪੈਕਸ਼ਨ ਹੋਈ ਸੀ, ਉਹਦੇ ਹਿਸਾਬ ਨਾਲ ਇਨਫਰਾਸਟ੍ਰਕਚਰ ਕਰਕੇ ਤੇ ਇਨਫਰਾਸਟ੍ਰਕਚਰ ਕਰਕੇ ਥੋੜੀ ਪ੍ਰੋਬਲਮ ਸੀਗੀ ਕਿ ਉਹਨੂੰ ਉਹਨਾਂ ਇਨਫਰਾਸਟ੍ਰਕਚਰ ਬਣਾ ਕੇ ਫਿਰ ਉਹ ਸ਼ੁਰੂ ਹੋਣਾ ਹੈ।
ਸ਼ੁਰੂ ਹੋਣਾ ਹੈ।
ਤੇ ਉਹ ਡੈਫੀਨੇਟਲੀ ਮਤਲਬ ਸਾਰੇ ਹੁਣੇ ਬੈਠ ਕੇ ਸਾਰਾ ਕੰਸੈਂਸਸ ਹੋ ਕੇ ਪ੍ਰੋਪਰ ਲੇਆਊਟ, ਪ੍ਰੋਪਰ ਇਨਸਟਰੂਮੈਂਟਸ ਸਾਰੇ ਮਤਲਬ ਅਸੀਂ ਮਤਲਬ ਪੂਰੀ ਤਰ੍ਹਾਂ ਅਰੇਂਜ ਕਰਤੇ।